ਭਾਰਤ ਤੇ ਪਾਕਿਸਤਾਨ ਦੀ ਜੰਗ ਦੀਆਂ ਜਿਹੜੀਆਂ ਚਾਰੇ ਪਾਸੇ ਚਰਚਾਵਾਂ ਛਿੜੀਆਂ ਹੋਈਆਂ, ਲੋਕਾਂ ਨੂੰ ਇਹ ਲੱਗਦਾ ਕਿ ਜੇਕਰ ਜੰਗ ਲੱਗ ਗਈ ਤਾਂ ਪੰਪਾਂ ਦੇ ਉੱਤੇ ਸਾਨੂੰ ਤੇਲ ਨਹੀਂ ਮਿਲਣਾ। ਅੱਜ ਜਿਹੜੇ ਹੱਥਾਂ ਦੇ ਵਿੱਚ ਲੋਕਾਂ ਨੇ ਪੀਪੀਆਂ ਫੜੀਆਂ ਹੋਈਆਂ ਨੇ, ਕੋਈ ਕੇਨੀ ਲਿਆਇਆ, ਕੋਈ ਬੋਤਲਾਂ ਲਿਆਇਆ, ਕਿਸ ਤਰ੍ਹਾਂ ਵੀ ਇਸ ਨੂੰ ਸਾਧਨ ਮਿਲਿਆ ਉਸ ਤਰ੍ਹਾਂ ਵੇਖੋ। ਤਾਂ ਕਿਵੇਂ ਲੱਗਦਾ ਤੁਹਾਨੂੰ ਜਿਹੜੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਵੱਡੀਆਂ ਵੱਡੀਆਂ?
ਐਵੇਂ ਲਾਈ ਬੈਠਾ ਹੈ, ਕੋਈ ਵੱਡੇ ਤੇਲ ਦੀ ਤਾਂ ਕੋਈ ਸ਼ਾਰਟੇਜ ਵਾਲੀ ਤਾਂ ਗੱਲ ਹੀ ਹੈ।
ਹੋਰ?
ਸੇਵਾ ਕਰ ਰਹੇ ਆ ਲੋਕਾਂ ਦੀ।
ਸੇਵਾ ਕਰ ਰਹੇ ਆ ਲੋਕਾਂ ਦੀ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲਾਈਨਾਂ ਬਹੁਤ ਵੱਡੀਆਂ ਲੱਗੀਆਂ ਪਈਆਂ ਤੁਹਾਡੇ।
ਕੋਈ ਨਹੀਂ, ਕੋਈ ਨਹੀਂ, 10 ਮਿੰਟਾਂ ਜੀ।
ਇਹ ਬੰਬ ਆ ਜਿਹੜਾ ਘਰਾਂ ਦੇ ਵਿੱਚ ਲੈ ਕੇ ਚੱਲਦੇ ਆ ਤੁਸੀਂ ਵੀ ਹੁਣ।
ਇਹ ਤਾਂ ਬਹੁਤ ਤਗੜਾ ਬੰਬ ਆ ਜੀ।
ਤੇਲ ਭਰਾਉਣਾ ਆ, ਕਿੰਨੇ ਦਾ ਪਵਾ ਲਿਆ?
ਤੇਲ ਪਵਾਉਣਾ ਹੈ। ਪਵਾ ਲਿਆ 500 ਦਾ ਜੀ।
ਲੋਕ ਡਰੇ ਹੋਏ ਆ।
ਡਰ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਇੰਨੇ ਲੋਕ ਖੜੇ ਨੇ ਜੋ।
ਤੇ ਜਿਹੜਾ ਇਹ ਤੇਲ ਆਪਣੇ ਘਰਾਂ ਦੇ ਵਿੱਚ ਡਰਮ ਭਰਾ ਕੇ ਰੱਖੇ ਆ ਲੋਕਾਂ ਨੇ, ਚਾਰ ਚਾਰ ਸਿਲੰਡਰ ਰੱਖੇ ਆ, ਇਹ ਵੀ ਬੰਬ ਆ ਇੱਕ ਤਰ੍ਹਾਂ ਦਾ। ਭਾਰਤ ਤੇ ਪਾਕਿਸਤਾਨ ਦੀ ਜੰਗ ਦੀਆਂ ਜਿਹੜੀਆਂ ਚਾਰੇ ਪਾਸੇ ਚਰਚਾਵਾਂ ਛਿੜੀਆਂ ਹੋਈਆਂ, ਲੋਕਾਂ ਨੂੰ ਇਹ ਲੱਗਦਾ ਕਿ ਜੇਕਰ ਜੰਗ ਲੱਗ ਗਈ ਤਾਂ ਪੰਪਾਂ ਦੇ ਉੱਤੇ ਸਾਨੂੰ ਤੇਲ ਨਹੀਂ ਮਿਲਣਾ। ਆ ਜੈਤੋ ਦੇ ਤੁਸੀਂ ਪੰਪ ਉੱਤੇ, ਆਜ਼ਾਦੀ ਜਲਦਾ ਦਾ ਜੋ ਪੰਪ ਆ ਕੋਟਕਪੂਰਾ ਰੋਡ ਤੇ, ਉਸ ਦੇ ਉੱਤੇ ਲੱਗੀਆਂ ਵੱਡੀਆਂ ਵੱਡੀਆਂ ਲਾਈਨਾਂ ਵੇਖੋ, ਲੋਕ ਕਿਵੇਂ ਪਹੁੰਚ ਰਹੇ ਨੇ। ਹੱਥਾਂ ਦੇ ਵਿੱਚ ਲੋਕਾਂ ਨੇ ਪੀਪੀਆਂ ਫੜੀਆਂ ਹੋਈਆਂ ਨੇ, ਕੋਈ ਕੇਨੀ ਲਿਆਇਆ, ਕੋਈ ਬੋਤਲਾਂ ਲਿਆਇਆ, ਕਿਸ ਤਰ੍ਹਾਂ ਵੀ ਇਸ ਨੂੰ ਸਾਧਨ ਮਿਲਿਆ ਉਸ ਤਰ੍ਹਾਂ ਵੇਖੋ। ਬਾਈ ਬੋਤਲ ਲਿਆਇਆ, ਇੱਧਰ ਬਾਈ ਪੀਪੀ ਲਈ ਬੈਠਾ, ਛੋਟੇ ਛੋਟੇ ਸਾਰੇ ਲੋਕ ਰਹੇ ਆ।
ਲਿਆ ਵੀਰੇ, ਦੇ 50 ਰੁਪਏ ਬਕਾ।
ਤੁਹਾਡਾ ਜੀ ਕਿਵੇਂ ਲੱਗਦਾ ਤੁਹਾਨੂੰ ਜਿਹੜੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਵੱਡੀਆਂ ਵੱਡੀਆਂ?
ਐਵੇਂ ਲਾਈ ਬੈਠਾ ਹੈ, ਕੋਈ ਵੱਡੇ ਤੇਲ ਦੀ ਤਾਂ ਕੋਈ ਸ਼ਾਰਟੇਜ ਵਾਲੀ ਤਾਂ ਗੱਲ ਹੀ ਹੈ ਨਹੀਂ ਕੋਈ, ਨਾ ਜਮੇ ਵੀ ਹੈ ਨਹੀਂ ਲੋਕਾਂ ਨੂੰ।
ਹੈ ਨਹੀਂ ਕੀ ਗੱਲ? ਜਿਵੇਂ ਲੋਕਾਂ ਨੂੰ ਲੱਗਿਆ ਪਿਆ ਜੀ ਤੇਲ ਮੁੱਕ ਗਿਆ, ਬਾਹਰ ਅੰਦਰ ਆਉਣਾ ਜਾਣਾ ਬੰਦ ਹੋ ਜੂਗਾ।
ਨਹੀਂ ਨਹੀਂ ਨਹੀਂ, ਕੋਈ ਮੁੱਕਿਆ ਮਾਕਿਆ ਨਹੀਂ, ਨਾ ਹੀ ਨਾ ਨਾ, ਜਮਾ ਹੀ ਕੁਛ ਨਹੀਂ ਜੀ।
ਬਹੁਤ ਤੇਲ ਪਿਆ, ਡੀਜ਼ਲ ਪੈਟਰੋਲ ਬਹੁਤ ਹੈ ਜੀ।
ਬਹੁਤ ਵਾਧੂ ਪਿਆ ਜੀ, ਡੀਜ਼ਲ ਵੀ ਵਾਧੂ ਪਿਆ ਜੀ, ਵਾਧੂ ਵਾਧੂ ਪਿਆ ਜੀ।
ਹੋਰ ਵੀ ਪੁੱਛ ਲੈ, ਕਿਵੇਂ ਲੱਗਦਾ ਬਾਈ?
ਹਾਂ ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਸੇਵਾ ਕਰ ਰਹੇ ਆ ਲੋਕਾਂ ਦੀ।
ਹੋਰ ਸੇਵਾ ਕਰ ਰਹੇ ਆ ਲੋਕਾਂ ਦੀ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲਾਈਨਾਂ ਬਹੁਤ ਵੱਡੀਆਂ ਲੱਗੀਆਂ ਪਈਆਂ ਤੁਹਾਡੇ।
ਕੋਈ ਨਹੀਂ, ਕੋਈ ਨਹੀਂ, 10 ਮਿੰਟਾਂ ਜੀ ਗੱਡੀ, ਨਾ ਨਾ, ਗੱਡੀ ਹੋਰ ਆ ਗਈ ਤੇਲ ਦੀ।
10 ਮਿੰਟ ਜੀ। ਤੇਲ ਕਿੰਨਾ ਪਿਆ ਤੁਹਾਡੇ ਕੋਲੇ?
ਵਾਧੂ ਵਾਧੂ, ਜਿੱਦਾਂ ਜਿੰਨੀ ਲੋੜ ਆ।
ਵਾਧੂ ਪਿਆ ਜੀ। ਜੀ ਬਾਈ ਕਹਿੰਦਾ ਤੇਲ ਵਾਧੂ ਆ ਸਾਡੇ ਕੋਲੇ ਜਿੰਨਾ। ਆ ਛੋਟੇ ਆ ਲਾ, ਕੀ ਲੈਣਾ?
ਹਾਂਜੀ।
ਤੇਲ ਭਰਾਉਣਾ ਆ, ਕਿੰਨੇ ਦਾ ਪਵਾ ਲਿਆ?
ਤੇਲ ਪਵਾਉਣਾ ਹੈ। ਪਵਾ ਲਿਆ 500 ਦਾ ਜੀ।
500 ਦਾ ਪਵਾ ਲਿਆ, ਟੈਂਕੀ ਭਰ ਗਈ ਜੀ।
ਹਾਂਜੀ।
ਬਸ ਇਹਦੀ ਕਰਵਾ ਲੈ, ਕੋਈ ਗੱਲ ਨਹੀਂ।
ਹਾਂ ਜੀ ਜੀ ਜੀ, ਹੋਰ ਵੀ ਪੁੱਛ ਲੈਣੇ ਆ। ਬਾਈ ਕਿਵੇਂ ਲੱਗਦਾ ਜੇ ਲਾਈਨਾਂ 'ਚ ਵੱਡੀਆਂ ਵੱਡੀਆਂ ਲੱਗੀਆਂ ਖੜੀਆਂ ਖੜੇ ਇੱਥੇ?
ਤੇਲ ਪਾਉਣ ਆਏ ਆ ਜੀ।
ਕੀ ਲੱਗਦਾ ਤੇਲ ਮੁੱਕ ਜੂਗਾ?
ਕਿੱਥੇ ਮੁੱਕਣਾ ਹੀ, ਵਾਧੂ ਤੇਲ ਪਿਆ ਹੈਗਾ ਹੀ, ਤੇਲ ਵਾਧੂ, ਨਹੀਂ ਮੁੱਕਦਾ।
ਹੈਂ, ਨਹੀਂ ਮੁੱਕਦਾ ਜੀ।
ਨਹੀਂ।
ਜੀ ਉਹ ਕਿਵੇਂ ਲੱਗਦਾ ਛੋਟੇ ਤੈਨੂੰ ਤੇਲ ਲੱਗਦਾ ਤੇਲ ਮੁੱਕ ਜੂਗਾ? ਇਧਰ ਬੱਸ ਵੀ ਆਈ ਆ, ਬੱਸ ਵੀ ਖੜੀ ਆ, ਹੋਰ ਲੋਕ ਬੜੇ ਆ ਰਹੇ ਨੇ ਘਰਾਂ ਦੇ ਵਿੱਚੋਂ। ਇਧਰ ਬਾਈ ਟੈਂਕੀ ਲੈ ਕੇ ਆਇਆ, ਬਾਈ ਨੂੰ ਪੁੱਛ ਲੈਣੇ ਆ। ਕਿਹੜਾ ਪਿੰਡ ਆ ਬਾਈ ਆਪਣਾ?
ਆਹੀ ਹੈ ਜੀ, ਆਹੀ ਹੈ।
ਹੈਂ, ਪੰਪ ਤੇ ਲੱਗੇ ਤੁਸੀਂ?
ਨਹੀਂ ਨਹੀਂ, ਕੋਲਡ ਸਟੋਰ ਰੱਖਿਆ ਆਪਣਾ।
ਕਿੰਨਾ ਤੇਲ ਪਵਾ ਲਿਆ?
ਇਹਦੇ 'ਚ ਤਾਂ ਥੋੜਾ ਹੀ ਪਿਆ ਹਜੇ, ਲੈ ਜਾਂਗੇ 700-800 ਲੀਟਰ।
ਕਿੰਨਾ ਕੁ ਲੈਣਾ ਆ? ਕੀ ਲੱਗਦਾ ਵੀ ਲੋਕ ਜਿਹੜੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਵੀ ਜਿਹੜਾ ਤੇਲ ਆ ਪਿੱਛੋਂ ਸ਼ਾਰਟ ਆ ਸਕਦੀ ਆ, ਲੱਗਦਾ ਵੀ ਸ਼ਾਰਟ ਆ ਜੂਗੀ?
ਕੀ ਕਹਿ ਸਕਦੇ ਆ ਜੀ, ਪੋਲੀਟਿਕਸ ਹੈ, ਕੁਛ ਵੀ ਹੋ ਸਕਦਾ।
ਹੋ ਸਕਦਾ।
ਹਾਂਜੀ,
ਤੇ ਲੋਕ ਡਰੇ ਹੋਏ ਆ
ਡਰ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਇੰਨੇ ਲੋਕ ਖੜੇ ਨੇ ਜੋ।
ਹਾਂ, ਇਹ ਤਾਂ ਹਰ ਵਾਰੀ ਚੱਲਦਾ, ਜੋ ਪਿਛਲੀ ਵਾਰ ਵੀ ਚੱਲਿਆ ਸੀ, ਲੋਕਾਂ ਨੇ ਚਾਰ ਚਾਰ ਡਰਮ ਭਰਾ
ਨਹੀਂ, ਐਕਚੁਅਲੀ ਕੁਛ ਹੁਣ ਥੋੜਾ ਜ਼ਿਆਦਾ ਹੈ ਨਾ ਜੀ। ਇੱਕ ਮਾਹੌਲ ਹੀ ਉਦਾਂ ਦਾ ਬਣਿਆ ਪਿਆ ਹਨਾ, ਬਾਰਡਰ ਤੇ ਸਾਰਾ ਕੁਝ ਹੋਈ ਜਾਂਦਾ ਤੇ ਇੱਕ ਲੋਕਾਂ ਦੇ ਵਿੱਚ ਖਿੱਚ ਹੀ ਇੰਨੀ ਬਣੀ ਪਈ ਹੈ ਡੀਜ਼ਲ ਪ੍ਰਤੀ, ਕਿਉਂਕਿ ਐਗਰੀਕਲਚਰ ਦਾ ਕੰਮ ਸਾਰਾ ਪੁਆਇੰਟ ਤੇ ਹੈ ਨਾ ਜੀ, ਤਾਂ ਕਰਕੇ ਆ।
ਤੇ ਜਿਹੜਾ ਇਹ ਤੇਲ ਆਪਣੇ ਘਰਾਂ ਦੇ ਵਿੱਚ ਡਰਮ ਭਰਾ ਕੇ ਰੱਖੇ ਆ ਲੋਕਾਂ ਨੇ, ਚਾਰ ਚਾਰ ਸਿਲੰਡਰ ਰੱਖੇ ਆ, ਇਹ ਵੀ ਬੰਬ ਆ ਇੱਕ ਤਰ੍ਹਾਂ ਦਾ।
ਬੰਬ ਤਾਂ ਹੈਗਾ ਜੀ, ਹੁਣ ਫਿਰ ਰਿਸਕ ਲੈ ਕੇ ਫਿਰ ਕੁਛ ਨਾ ਕੁਛ ਹੋਊਗਾ ਨਾ ਜੀ।
ਇਹ ਵੀ ਰਿਸਕ ਹੀ ਆ।
ਹਾਂਜੀ।
ਜਾਂ ਤਾਂ ਇਹਨੂੰ ਸੇਫ ਕਰੋ ਕਿਸੇ ਹਿਸਾਬ ਨਾਲ, ਦੂਰ ਰੱਖੋ ਘਰ ਤੋਂ।
ਇਹ ਰੱਖਿਆ ਤਾਂ ਦੂਰ ਹੀ ਹੁੰਦਾ ਜੀ।
ਮਿੱਟੀ ਦੇ ਟੋਏ ਪੱਟ ਕੇ ਰੱਖੋ ਥੱਲੇ ਦੱਬ ਕੇ ਕਹਿੰਦੇ।
ਨਹੀਂ, ਪਾਣੀ ਦੇ ਕੋਲ ਹੀ ਰੱਖਿਆ ਹੁੰਦਾ ਜੀ ਵੈਸੇ ਤਾਂ, ਬਟ ਤੁਹਾਨੂੰ ਪਤਾ ਲਾਈਫ ਵੀ ਇੱਕ ਰਿਸਕੀ ਪੁਆਇੰਟ ਹੀ ਆ।
ਨਹੀਂ, ਊਂ ਤਾਂ ਸੇਫ ਤਾਂ ਕਰਨਾ ਚਾਹੀਦਾ ਇਹਨੂੰ।
ਨਹੀਂ, ਸੇਫ ਤਾਂ ਰੱਖਦੇ ਆ ਜੀ।
ਕਿਵੇਂ ਲੱਗਦਾ ਵੀ ਇਹ ਗੱਲ ਸਹੀ ਹੈ ਲੋਕਾਂ ਦੀ, ਜੇ ਲੋਕ ਕਹਿੰਦੇ ਵੀ ਜੇ ਡਰਮ 'ਚ ਰੱਖਣੇ ਆ ਤੇਲ ਦੇ ਭਰ ਕੇ ਤੇ ਥੱਲੇ ਟੋਆ ਪੱਟੋ, ਉਹਦੇ ਵਿੱਚ ਰੱਖੋ ਥੱਲੜੇ ਪਾਸੇ।
ਸਹੀ ਹੈ।
ਹੈਂ?
ਥੱਲੇ ਹੀ ਰੱਖਣਾ ਚਾਹੀਦਾ ਜੀ।
ਥੱਲੇ ਸਿਲੰਡਰ ਵੀ ਦੱਬੋ, ਜਿਹੜੇ ਸਿਲੰਡਰ ਚਾਰ ਚਾਰ ਰੱਖੇ ਬੈਠੇ ਘਰਾਂ ਦੇ ਵਿੱਚ।
ਸਹੀ ਹੈ ਬਾਈ।
ਇਹ ਬੰਬ ਆ ਜਿਹੜਾ ਘਰਾਂ ਦੇ ਵਿੱਚ ਲੈ ਕੇ ਚੱਲਦੇ ਆ ਤੁਸੀਂ ਵੀ ਹੁਣ?
ਇਹ ਤਾਂ ਬਹੁਤ ਤਗੜਾ ਬੰਬ ਆ ਜੀ। ਉਹ ਤਾਂ ਭਾਵੇਂ ਘੱਟ ਨੁਕਸਾਨ ਕਰੇ, ਇਹ ਵੱਧ ਕਰੂਗਾ।
ਇਹ ਵੱਧ ਕਰੂਗਾ ਜੀ। ਇੱਧਰ ਬਾਈ ਇੱਕ ਹੋਰ ਆ ਗਿਆ ਟਰੈਕਟਰ ਲੈ ਕੇ, ਉਹ ਵੀ ਦੋ ਡਰਮ ਉਹ ਲੱਦੀ ਫਿਰਦਾ, ਉਹ ਕਹਿੰਦਾ ਆਪਾਂ ਵੀ ਭਰਾ ਲਈਏ, ਕੋਈ ਰਹਿ ਨਾ ਜਾਈਏ। ਆ ਪਿਛਲਾ ਟਰੈਕਟਰ ਵੀ ਤੁਹਾਡਾ?
ਹਾਂਜੀ।
ਤੁਹਾਡਾ? ਕਿਹੜੇ ਪਿੰਡੋਂ ਤੁਸੀਂ?
ਲੋਕਲ ਹੀ ਹੈ।
ਲੋਕ ਕਿੰਨੇ ਡਰਮ ਲੈਂਦੇ ਆ?
ਇੱਕ ਲੈ ਕੇ ਆਏ।
ਇੱਕ? ਕੀ ਲੱਗਿਆ ਜਦੋਂ ਲੋਕਾਂ ਨੇ ਅਫਵਾਹਾਂ ਜਿਹੀਆਂ ਉੱਡ ਗਈਆਂ, ਉਦੋਂ ਤੁਰਿਆ ਤਾਂ ਘਰੇ ਮੁੱਕੇ ਹੀ ਬੈਠਾ ਸੀ, ਕਦੇ ਪਿਆ ਹੀ ਹੁੰਦਾ, ਭਰਾ ਲਓ ਇੱਕ ਹੋਰ।
ਇੱਕ ਡਰਮ ਭਰਾਇਆ ਹੋਇਆ ਸੀ, ਇੱਕ ਭਰਾ ਲਿਆ।
ਇੱਕ ਪਹਿਲਾਂ ਭਰਾ ਲਿਆ?
ਹਾਂ।
ਇੱਕ ਹੋਰ ਭਰਾ ਲਿਆ। ਇੱਕ ਡਰਮ 'ਚ ਕਿੰਨਾ ਤੇਲ ਪੈਂਦਾ?
220 ਤੋਂ ਲੈ ਕੇ 240 ਲੀਟਰ ਪੈ।
240 ਲੀਟਰ ਕਿੰਨੇ ਪੈਸਿਆਂ ਦਾ ਪੈ ਜਾਂਦਾ?
ਮੰਨ ਕੇ ਚੱਲੋ 21,000।
25,000 ਰੁਪਈਆ ਘਰੇ ਸਟਾਕ ਕਰਕੇ ਰੱਖ ਲਿਆ।
ਇਹ ਸਟੋਰ ਕਰਕੇ ਨਹੀਂ, ਇਹਨਾਂ ਲਾਗਤ ਹੋ ਜਾਣੀ ਹੈ।
ਲੱਗ ਜਾਣਾ?
ਹਾਂ।
ਜੀ। ਲੈ, ਇੱਕ ਇੱਧਰ ਬਾਈ ਹੋਰ ਆ ਗਿਆ ਕਹਿੰਦੇ, ਇਹ ਤਾਂ ਹਲਵਾਈਆਂ ਦਾ ਕੰਮ ਹੈ ਨਾ, ਇਹਨਾਂ ਨੂੰ ਆਏਂ ਆ ਵੀ ਸਾਡਾ ਕੰਮ ਨਾ ਖੜ੍ਹ ਜੇ, ਛੇਤੀ ਲੈ ਕੇ।
ਤੇਲ ਲੈਣਾ ਜੀ।
ਤੇਲ ਲੈਣਾ?
ਹਾਂਜੀ।
ਕੀ ਲੱਗਦਾ, ਭੱਜੇ ਕਿਉਂ ਫਿਰਦੇ, ਮੁੱਕ ਜੂ ਪੰਪ ਤੋਂ ਤੇਲ?
ਤੇਲ ਮਿਲਦੇ ਨਹੀਂ ਕਿਸੇ ਪਾਸੇ।
ਮਿਲਦਾ ਕੋਈ ਤੇਲ ਆਮ ਆ, ਗੱਡੀਆਂ ਲੱਗੀਆਂ ਖੜੀਆਂ, ਇੱਧਰ ਵਿਖਾ, ਗੱਡੀ ਖੜੀ ਆ, ਇੱਕ ਗੱਡੀ ਹੋਰ ਆਉਣ ਵਾਲੀ ਆ।
ਅਸੀਂ ਦੋ ਤਿੰਨ ਥਾਂ ਜਾ ਕੇ ਆਏ ਜੀ।
ਦੋ ਕਿਹੜੇ ਕਿਹੜੇ ਪੰਪਾਂ ਤੇ ਜਾਏ?
ਉਹ ਧਾਗਾ ਮਿਲ ਦੇ ਨਾਲ, ਬਠਿੰਡਾ ਰੋਡ ਤੇ ਸੋਏ ਦੇ ਪਰਲੇ ਪਾਸੇ ਕਲੇਜਾ ਦੇ ਨਾਲ।
ਹਾਂ।
ਇੱਕ ਸਲੀਮੇ ਦੇ ਨਾਲ, ਉੱਥੇ ਵੀ ਨਹੀਂ ਸੀਗਾ।
ਅੱਛਾ, ਹੋਰ?
ਬਸ ਇੱਥੇ ਆਏ ਤੇ ਇੱਥੇ ਮਿਲ ਗਿਆ ਸਾਨੂੰ।
ਇੱਥੇ ਮਿਲ ਗਿਆ?
ਹਾਂਜੀ।
ਤਾਂ ਹੀ ਤਾਂ ਖੁਸ਼ ਹੋਇਆ ਫਿਰਦਾ ਹਨਾ, ਵੀ ਇੱਥੇ ਮਿਲ ਗਿਆ, ਇੱਥੇ ਭਕਾਈ ਨਹੀਂ ਹੋਈ। ਜੀ, ਇਹ ਕਹਿੰਦਾ ਚਾਰ ਪੰਜ ਪੰਪਾਂ ਤੇ ਜਾਇਆ ਮੈਂ ਪਹਿਲਾਂ, ਇਦੋਂ ਪਹਿਲਾਂ।
ਭਾਈ, ਦੂਜਿਆਂ ਦੀਆਂ ਨੀਤਾਂ ਮਾੜੀਆਂ, ਜੈਲਦਾਰ ਦਾ ਪੰਪ ਆ, ਇਹਨਾਂ ਦੀ ਨੀਤ ਸਾਫ਼ ਆ ਗਈ।
ਅੱਛਾ।
ਇੱਥੇ ਜਵਾਬ ਹੀ ਨਹੀਂ ਦਿੰਦੇ, ਜਿੰਨਾ ਚਿਰ ਤੇਲ ਮੁੱਕਦੇ ਨੇ, ਉਹਨਾਂ ਚਿਰ ਬੰਦ ਕਰਦੇ ਨਹੀਂ ਇਹ।
ਉਹਨਾਂ ਦੇ ਮਨ 'ਚ ਹੁਣ ਸਾਫ਼ ਹੀ
ਉਹਨਾਂ ਦੇ ਮਾਂ ਉਹ ਕੋਈ ਇਹ ਕਰਦੇ ਆ ਮਾੜਾ ਮੋਟੇ ਸੱਚਾਈ।
ਵੀ ਰੇਟ ਵਧ ਸਕਦਾ।
ਹਾਂਜੀ।
ਵੀ ਰੱਖ ਲਓ।
ਹਾਂਜੀ, ਹਾਂਜੀ।
ਜੀ, ਇੱਧਰ ਆਇਆ ਤੇ ਗੱਡੀ ਖੜੀ ਇੱਕ, ਕਹਿੰਦੇ ਕੱਲ੍ਹ ਸੀ, ਇੱਕ ਹੋਰ ਆ ਗਈ।
ਹਾਂ, ਇਹਦੇ ਨਾਲ ਹੀ ਵਰਤਾ ਕੇ ਫੇਰ ਘਰੇ ਜਾਣਾ।
ਜੀ, ਫਿਰ ਜਿਵੇਂ ਕਹਿੰਦੇ ਜ਼ਿਮੀਂਦਾਰ ਜ਼ਿਮੀਂਦਾਰ ਦਾ ਦਰਦ ਵੀ ਸਮਝਦਾ ਨਾ।
ਹਾਂਜੀ, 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 ਇਹ ਪੂਰੇ ਫਰਕ ਪੈਂਦਾ ਫਰਕ।
ਜੈਲਦਾਰ ਆਪ ਜ਼ਿਮੀਂਦਾਰ ਆ ਤੇ ਜ਼ਿਮੀਂਦਾਰ ਦਾ ਦਰਦ ਸਮਝੂਗਾ ਵੀ ਇਹਨਾਂ ਨੇ
ਇਹਦਾ ਜਿੰਨਾ ਗੌਰਮੈਂਟ ਦਾ ਅਸੂਲ ਆ ਰੱਖਣਾ, ਓਨਾ ਰੱਖਣਾ ਤੇਲ, ਦੂਜਾ ਸਾਰਾ ਗਾਹਕਾਂ ਨੂੰ ਦੇ ਕੇ ਜਾਣਾ।
ਗਾਹਕਾਂ ਨੂੰ ਵੰਡ ਦੇਣਾ ਅੱਜ।
ਹਾਂਜੀ।
ਕੱਲ੍ਹ ਨੂੰ ਗੱਡੀ ਹੋਰ ਆ ਜਾਣੀ ਆ।
ਕੱਲ੍ਹ ਨੂੰ ਹੋਰ ਆ ਜਾਣੀ।
ਮੁੱਕਣ ਨਹੀਂ ਦੇਣਾ ਇਹਨੂੰ।
ਮੁੱਕਣ ਨਹੀਂ ਦੇਣਾ ਜੀ।
ਜਿੰਨਾ ਮਰਜ਼ੀ ਲੈ ਜਾਣਾ ਹੈ। ਇਹ ਲੋਕ ਵੈਸੇ ਹੀ ਡਰੇ ਹੋਏ ਆ।